ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੱਗੀ ਪਹਾੜਪੁਰੀਆ ਤੇ ਤੁਸੀਂ ਦੇਖ ਰਹੇ ਹੋ ਗੱਗੀ Paharpuria vlog। ਅੱਜ ਫੇਰ ਪਹੁੰਚ ਚੁੱਕੇ ਆਪਾਂ ਖੇਤ ਨਿਆਣਿਆਂ ਨੂੰ ਲੈ ਕੇ। ਹਾਂ ਵੀ।
ਨਿਆਣਾ ਉਹ ਫਿਰ ਰਿਹਾ, ਇੱਕ ਨਿਆਣਾ ਉਹ।
ਹੈਲੋ ਕਰੋ ਸਾਰਿਆਂ ਨੂੰ, ਹੈਲੋ।
ਹੈਲੋ।
ਇਹ ਅੱਜ ਆਪਾਂ ਨੇ ਆਹ ਲੋਗੋ ਲਾਏ ਨੇ ਦੁਬਾਰੇ ਬੁਲਟ ਤੇ। ਇਹ ਪਹਿਲਾਂ ਲਾਤੇ ਸੀ ਮੈਂ, ਦੁਬਾਰੇ ਲਾਏ ਨੇ। ਇਹਦੇ ਥੱਲੇ ਦੂਜੇ ਦੀ ਦੋਨੇ ਪਾਸੇ। ਦੱਸਿਓ ਕਮੈਂਟਾਂ 'ਚ ਵੀ ਸੋਹਣੇ ਕਿਹੜੇ ਲੱਗਦੇ ਨੇ, ਇਹ ਲੱਗਦੇ ਨੇ ਜਾਂ ਪਹਿਲਾਂ ਵਾਲੇ ਲੱਗਦੇ ਸੀ? ਦੱਸੋ ਵੀ ਕੁਛ ਆਪਣੇ ਬਾਰੇ।
ਕੀ ਦੱਸੀਏ?
ਕੀ ਦੱਸੀਏ?
ਕਿੱਥੇ ਆਏ ਹੋ? ਕਹੋ ਫਿਰਦਾ ਸਾਡਾ ਛੋਟਾ।
ਕੱਟਾ।
ਲੈ ਕੇ ਆਣਾ।
ਕੱਟਾ।
ਲੈ ਕੇ ਆ।
ਨਾ, ਲੈ ਕੇ ਨਹੀਂ ਜਾਣਾ ਕਿਤੇ। ਪੁਲਿਸ ਆ ਗਈ, ਪੁਲਿਸ।
ਅੰਨੀ ਦੇ ਜੋ।
ਕਣਕਾਂ ਵਿਕ ਚੁੱਕੀਆਂ ਨੇ। ਇਹਦਾ ਪਸੀਨਾ ਤੇ ਇੱਧਰ ਚੱਲੀ ਜਾਂਦਾ ਕੰਮ।
ਆ ਗਿਆ।
ਆ ਦੇਖੋ ਛੋਟਾ ਉਸਤਾਦ ਚੜਿਆ ਨਹੀਂ ਜਾ ਰਿਹਾ ਵਿਚਾਰੇ।
ਆ ਗਿਆ, ਲੋਡ ਪੈ ਗਿਆ ਇਹਦੇ ਤੇ।
ਉਹ ਖੜ ਜਾ।
ਇੰਜਣ ਛੋਟਾ ਇਹਦਾ। ਨਾ ਲੜੋ ਨਾ।
ਐਡਾ ਕੁ ਇੰਜਣ ਹੈ ਵਿਚਾਰੇ ਦਾ।
ਸਟਾਰਟ ਕਰਕੇ ਦਿਖਾਓ ਬੁਲਟ ਓਏ।
ਕਰਾਂ?
ਹਾਂ। ਨਾ, ਇਹਨੂੰ ਕਰਨ ਦੇ, ਇਹ ਦੇਖ ਰਹੇ ਇਹਨੂੰ ਕਰਦਾ ਇਹ।
ਪੱਕਾ।
ਮੈਂ ਕਰ ਦੂੰਗਾ।
ਤੇਰੇ ਤੋਂ ਕਿੱਥੇ ਹੋ ਜਾਊਗਾ? ਤੂੰ ਕਰ ਦੇ ਕਿੱਕ ਜਿੱਡਾ ਹੈਗਾ ਹਾਲੇ ਤੂੰ।
ਚਾਬੀ ਔਨ ਕਰ।
ਆਉਣੇ ਆ ਚਾਬੀ। ਦੇਖ ਰਹੇ ਕਰਦਾ ਹੈਗਾ।
ਸਰ ਤੇ ਕਿੱਕ ਜਿੱਡਾ ਤਾਂ ਤੂੰ ਆਪ।
ਤੂੰ ਪਰਾਂ ਆ ਜਾ ਗੁਰਮੀ, ਮੂੰਹ ਤੇ ਲੱਗੂ ਤੇਰੇ।
ਮੈਂ ਚਲਾਉਣਾ।
ਇਹਨੂੰ ਦੇਖਣ ਦੇ ਪਹਿਲਾਂ, ਪਹਿਲਾਂ ਹੁੰਦਾ ਇਹ ਤੋਂ। ਪਹਿਲਾਂ ਇਹਨੂੰ ਕਰਨ ਦੇ ਸਟਾਰਟ।
ਸੈਲਫ ਨਹੀਂ ਹੈ ਇਹਦੇ ਚ, ਕਿੱਕ ਮਾਰ ਕੇ ਹੁੰਦਾ ਇਹ।
ਮੈਂ ਚਲਾਉਣਾ।
ਨਹੀਂ ਹੁੰਦਾ।
ਨਾ, ਇਹ ਤੋਂ ਨਹੀਂ ਹੋ ਰਿਹਾ ਕਿੱਕ ਜਿੱਡਾ। ਆ ਗੁੰਮੀ, ਇਹ ਤੋਂ ਨਹੀਂ ਹੋ ਰਿਹਾ ਬੁਲਟ ਸਟਾਰਟ, ਆਪਣੇ ਤੋਂ ਕਿੱਥੋਂ ਹੋ ਜੂ? ਮੈਂ ਠੀਕ ਕਰਦੇ ਫਿਰ ਪਿੱਛੇ ਵੀ ਨਹੀਂ ਹੋਇਆ।
ਕੋਈ ਫਾਇਦਾ ਨਹੀਂ ਸਵਾਈ ਯਾਰ।
ਹੋ ਰਿਹਾ, ਕਦੇ ਤੇਰੇ ਤੋਂ ਵੀ ਨਹੀਂ ਹੋ ਰਿਹਾ।
ਕੋਈ ਫਾਇਦਾ ਬਾਈਕ ਮਾਰਦਾ ਕਿੱਕ, ਪਰਾਂ ਹੋ ਜਾ।
ਉਹ ਆ ਗਈ ਸੀ।
ਉਹ ਫੜ। ਉੱਥੇ ਧਰ ਦੇ, ਉਹ ਉਹਦੇ ਧਰ ਦੇ।
ਟਾਇਰ।
ਉਹ ਦੇ।
ਨਹੀਂ।
ਹੂੰ।
ਟਾਇਰ ਵੀ ਨਹੀਂ ਘੁੰਮਦਾ।
ਹੋਇਆ ਨਹੀਂ, ਹੋਇਆ ਨਹੀਂ ਸਟਾਰਟ ਓਏ।
ਹੋ ਜੂਗਾ।
ਤੂੰ ਤਾਂ ਕੀ ਕਰ ਦੇਂਗਾ? ਲੈ, ਵੱਡਾ ਉਸਤਾਦ।
ਲੈ ਮੈਂ। ਤੇ ਤੋਂ ਨਹੀਂ ਹੁੰਦਾ।
ਤੇਰਾ ਇੰਜਣ ਛੋਟਾ ਹੋਏ।
ਤੂੰ ਕਰ ਲੈ।
ਇਹ ਤਾਂ ਬਾਈ ਕਿੱਕ ਵੀ।
ਪੀਂਘ ਪਾ ਲਾ ਕਿੱਕ ਨਾਲ ਤੂੰ ਤਾਂ।
ਲੈ ਮੈਂ ਕਰਾਂ ਗੁੰਮੀ।
ਤਾਂ ਹਿਲਦੀ ਨਹੀਂ ਕਿੱਕ ਸਾਲੇ ਦੇ ਤੋਂ।
ਤੇਰੇ ਕੋਲ ਤਾਂ ਮੂਲ ਬੂਆ।
ਕੀ ਹੋ ਗਿਆ? ਲੱਤਾਂ ਚੱਕੀ ਜਾਂਦਾ, ਪੈਂਚਰ ਹੋ ਗਿਆ।
ਹੁੰਦਾ ਨਹੀਂ ਸਟਾਰਟ ਗੁਰਮੀਤ ਇੱਥੋਂ।
ਆਹ ਕੀ ਲਿਖਵਾਇਆ? ਆਹ ਕੀ ਲਿਖਵਾਇਆ? ਪਰਮਾਨੈਂਟ ਹੈ।
ਹੂੰ।
ਦੇਖੋ ਜੀ।
ਤੇਥੋਂ ਨਹੀਂ ਹੁੰਦਾ ਯਾਰ ਸਟਾਰਟ।
ਵਿਚਾਰੇ ਦਾ ਹੋਣਾ ਹੀ ਨਹੀਂ।
ਹੁੰਦਾ ਹੀ ਨਹੀਂ।
ਵਿਚਾਰੇ ਦਾ ਛੋਟਾ ਇੰਜਣ ਹੈ ਨਾ।
ਲੈ ਇੱਧਰ ਹੋ, ਮੈਂ ਕਰਕੇ ਦਿਖਾਉਂਦਾ ਤੈਨੂੰ ਵੀ ਕਿਵੇਂ ਹੋਊਗਾ।
ਚਲੋ। ਹਾਂ।
ਆਪਾਂ ਯਾਰ ਉਹਦੇ ਨਾਲ ਸਟਾਰਟ ਕਰਕੇ ਦੇਖਦੇ ਹਾਂ, ਉਹ ਟਾਇਰ ਘੁਮਾ ਕੇ, ਜਿਵੇਂ ਲੋਕੀ ਕਰਦੇ ਨੇ।
ਹੂੰ ਹੂੰ ਹੂੰ
ਖੜ ਜਾਓ, ਪਰਾਂ ਹੋ ਜਾਓ।
ਇਹ ਦੇਖੋ ਜੀ, ਨਵੀਂ ਟੈਕਨੋਲੋਜੀਆਂ ਨਾਲ ਜੀ,
ਟੈਕਨੋਲੋਜੀ ਆਉਂਦਾ ਹੈ।
ਟੈਕਨੋਲੋਜੀਆਂ ਨਾਲ ਬੁਲਟ ਸਟਾਰਟ ਕਰਿਆ ਜਾ ਰਿਹਾ।
ਚੱਲ ਘੁਮਾ ਤੂੰ।
ਦੇਖੋ, ਤੂੰ ਕਹੇਗਾ।
ਮੈਂ ਘੁਮਾਨਾ, ਫੜੋ।
ਹੂੰ, ਖੜ ਜਾ, ਤੇਤੋਂ ਨਹੀਂ ਹੁੰਦਾ, ਤੇਤੋਂ ਨਹੀਂ ਸਟਾਰਟ ਹੁੰਦਾ। ਗੁਰੂ ਪਰਾਂ ਹੋ ਜਾ ਇੱਕ ਮਿੰਟ, ਇੱਕ ਮਿੰਟ ਇੱਧਰ ਹੋ ਜਾ, ਪਿੱਛੇ ਇੱਧਰ ਹੋ ਜਾ ਤੂੰ, ਗੱਡੀ ਆਉਂਦੀ ਆ, ਗੱਡੀ ਆਉਂਦੀ ਆ ਯਾਰ, ਇੱਧਰ ਹੋ, ਇੱਧਰ ਹੋ ਕੇ ਬਣਾ, ਓਏ ਉੱਥੇ ਹੋ ਕੇ, ਪਿੱਛੇ ਹੋ ਕੇ ਬਣਾਈਦਾ ਹੁੰਦਾ।
ਨਹੀਂ, ਮੈਂ ਚਲਾਉਣੀ।
ਇੱਧਰ ਹੋ ਜਾ। ਲੈ ਵੀ ਦੇਖੀਏ ਸਟਾਰਟ ਕਰਕੇ, ਪਰਾਂ ਹੋ ਗੁਰੂ।
ਦੇਖੋ, ਨਵੇਂ ਟੈਕਨੋਲੋਜੀਆਂ ਨਾਲ,
ਦੇਖੋ ਜੀ, ਹੋਊਗਾ ਹੁਣ।
ਟੈਕਨੋਲੋਜੀਆਂ ਨਾਲ ਹੋ ਰਿਹਾ ਜੀ।
ਆ ਇੱਧਰ।
ਆ ਦੇਖੋ ਜੀ, ਨਵਾਂ ਟੈਕਨੋਲੋਜੀ।
ਹਟ ਜਾ, ਟੈਕਨੋਲੋਜੀ ਆ। ਇਹਦੇ ਇੱਕ ਥੱਪੜ ਮਾਰਨਾ ਜੀ ਕਰ ਰਿਹਾ ਜੀ ਆਹ ਇਨਸਾਨ ਦੇ।
ਮੈਂ ਨਹੀਂ ਉੱਥੇ ਟੰਗ ਦੀ।
ਮੈਂ ਨਹੀਂ ਉੱਥੇ ਟੰਗਦੀ। ਉਹ ਹੋ ਗਿਆ, ਹੋ ਗਿਆ, ਹੋ ਗਿਆ। ਡਗ ਡਗ ਡਗ। ਦੇਖੋ, ਇਹ ਪੂਰਾ ਹਿੱਲ ਰਿਹਾ ਹੈ, ਪੂਰਾ ਕੰਬ ਰਿਹਾ ਇਹ, ਕੰਬ ਰਿਹਾ ਹਾਂ। ਕਰੋ ਇਹ ਬੰਦ ਨੂੰ। ਚਲੋ ਭਾਈ, ਘੁਮਾ ਦੋ ਚਾਬੀ ਇਹਦੀ।
ਕੱਢ, ਪਰਾਂ ਹੋ।
ਮੈਂ ਕਰਦਾ, ਹਟ ਜਾ।
ਉਹ ਬਸ ਪਹਿਲਾਂ ਹੀ ਹੈਗੇ, ਖੜ ਜਾ, ਖੜ ਜਾ ਨਹੀਂ ਸਾਲਾ।
ਮੈਂ ਕਰਾਂ ਆ ਗਈ ਹੈ। ਆ ਪਟਾਕਾ ਮਾਰਨ ਗਾ, ਸਾਈਡ ਤੇ ਆਇਆ, ਅੱਗ ਨਿਕਲੂ।
ਪਰਾਂ ਹੋ ਜਾਓ ਤੁਸੀਂ। ਤੂੰ ਤਾਂ ਮੂਹਰੇ ਆਈ ਜਾਣਾ ਯਾਰ, ਮੂਹਰੇ ਕਦੋਂ ਆਉਣਾ ਉਹਦੇ ਫੋਨ ਦੇ। ਇੱਧਰ ਹੋ ਜਾ, ਇੱਧਰ ਹੋਏ।
ਉਹ ਪਿਆ ਲਿਆ ਜੀ, ਪਿਆ ਲਿਆ। ਦੇਖੋ, ਉਹ ਜਾ ਰਹੇ, ਹੁਣ ਆਣਗੇ। ਆ ਗਏ।
ਆ ਗਏ, ਆ ਗਏ। ਓ ਕਿਵੇਂ ਭਜਾ ਕੇ ਲੈ ਕੇ ਗਏ ਆ, ਕਿਵੇਂ ਲੈ ਕੇ ਗਏ ਆ। ਉਹ ਆ ਗਏ, ਆ ਗਏ, ਆ ਗਏ, ਆ ਗਏ। ਉਹ ਆ ਗਏ, ਉਹ ਆ ਗਏ, ਆ ਗਏ, ਆ ਗਏ, ਆ ਗਏ।
1, 2, 3। ਭੱਜ, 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 ਭੱਜ। ਭੱਜ, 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 ਭੱਜ। ਆਪਦੀ ਆਪਦੀ ਜਗ੍ਹਾ ਤੇ ਜਾਣਾ, ਆਪਦੀ ਆਪਦੀ ਜਗ੍ਹਾ ਤੇ।
ਮੇਰੀ ਜਗ੍ਹਾ ਆਏ।
ਇਹ ਕਿੱਥੇ ਤੇਰੀ ਜਗ੍ਹਾ? ਪਿੱਛੇ ਆ ਯਾਰ। ਗੋ। ਵੱਟ ਨੂੰ ਹੱਥ ਲਾ ਕੇ ਆਉਣਾ। ਤੂੰ ਤਾਂ ਉਰਾਂ ਨੂੰ ਮੁੜਿਆ ਬਈ। ਆ ਗਿਆ, ਆ ਗਿਆ ਗੁਰਮੀ, ਆ ਗਿਆ, ਇੱਕ ਨੰਬਰ ਲੈ ਗਿਆ ਗੁਰਮੀ।
ਭੱਜਣਾ ਨਹੀਂ ਹੈ।
ਭੱਜਣਾ ਨਹੀਂ, ਫੜਨਾ ਉਹਨੇ। ਚੱਲ ਤੈਂ ਫੜਨਾ ਨੈਤੀ। ਚੱਲ, ਹਾਰ ਗਿਆ ਨੈਤੀ।
ਗੁੰਮੀ, ਚੱਲ। ਫੜ ਲੈ ਸਾਨੀ ਨੂੰ।
ਨਾ, ਸਾਨੀ ਫੜੂਗੀ ਲੈਣ। ਹਾਂ, ਹਾਂ, ਚੱਲ। ਫੜ ਲਾ।
ਹਾਰ ਗਿਆ। ਚੱਲ,
ਬਸ ਹੁਣ ਛੱਡ ਦੇ।
ਸਾਨੀ। ਓ ਇੱਧਰ ਆ, ਤੂੰ ਕਬੱਡੀ ਪਾਉਣਾ।
ਸ਼ਿਵਾਏ ਖਿੱਚ ਕੇ ਲੈ ਜੀ ਨੈਤੀ।
ਆ ਲੈਣ ਤੇ ਟੱਪਿਆ ਪਿਆ ਤੂੰ।
ਚੱਲ, ਚੱਲ, ਪਾ ਉਹਨੂੰ, ਹੱਥ ਲਾ ਉਹਨੂੰ। ਤੈਂ ਹੱਥ ਲਾਉਣਾ ਉਹਨੂੰ ਯਾਰ। ਹਾਂ, ਉਹਨੇ ਰੱਖਣਾ ਤੈਨੂੰ। ਚੱਲ ਨੈਤੀ, ਚੱਲ, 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 ਲੈਣ ਕੋਲੇ ਜਾਣਾ ਤੈਂ। ਤੈਂ ਲੈਣ ਕੋਲੇ ਜਾਣਾ ਨੈਤੀ। ਯਾਰ ਕੀ ਹੈ ਨੈਤੀ, ਬੇਇੱਜ਼ਤੀ ਕਰਾਤੀ। ਹਾਰ ਗਿਆ? ਛੱਡ ਦੇ, ਹਾਰ ਗਿਆ, ਹਾਰ ਗਿਆ। ਨੈਤੀ ਤੇ ਫੜਨਾ ਇਹਨੂੰ।
ਹੱਥ ਲਾਤਾ।
ਆ ਦੇਖ, ਮੈਂ ਦੱਸਦਾ ਤੈਨੂੰ। ਲੈਣ ਮੱਥਾ ਟੇਕਣਾ। ਠੀਕ ਆ? ਟੇਕ ਕੇ ਮੱਥਾ, ਇਹਦੇ ਕੋਲੇ ਜਾਣਾ ਤੈਂ। ਤੈਂ ਇਹਨੂੰ ਹੱਥ ਲਾ ਕੇ ਇਹਨੂੰ ਦੁਬਾਰੇ ਲੈਣ ਨੂੰ ਹੱਥ ਲਾਉਣਾ ਆਉਣਾ। ਇਹਨੂੰ ਫੜੂਗਾ।
ਹੱਥ ਲਾਣੇ ਆ, ਇੱਧਰ ਆਏ ਨੇ।
ਚਾਹੇ ਇੱਧਰ ਆ ਜਾ।
ਮੈਂ ਇਹਨੂੰ ਫੜ ਲਿਆ।
ਇਹਨੇ ਫੜਨਾ ਤੈਨੂੰ, ਇਹਨੇ ਤੈਨੂੰ
ਟਾਈਮ ਆਊਟ ਹੋ ਗਿਆ।
ਇੱਕ ਮਿੰਟ। ਇਹਨੇ ਤੈਨੂੰ ਇੱਧਰ ਨਹੀਂ ਆਉਣ ਦੇਣਾ। ਜੇ ਤੇਰੇ 'ਚ ਜ਼ੋਰ ਹੋਊਗਾ ਤਾਂ ਰੋਕ ਲਏਗਾ ਇਹਨੂੰ। ਜੇ ਨਹੀਂ ਜ਼ੋਰ ਹੋਊਗਾ, ਫਿਰ ਇਹ ਲੈਣ ਨੂੰ ਹੱਥ ਲਾਊਗਾ, ਠੀਕ ਆ? ਐਂ ਖੜਨਾ, ਉੱਥੇ ਖੜ ਜਾ ਹੁਣ।
ਆਇਆ, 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 ਆਇਆ।
ਤੂੰ ਜਾ ਸਾਨੀ, ਚੱਲ।
ਮੈਂ ਕਬੱਡੀ ਕਰੂੰ।
ਚੱਲ, ਚੱਲ, ਹਾਂ। ਜਾ, ਜਾ, ਭੱਜ ਕੇ ਉਹਦੇ ਕੋਲੇ ਫੜ ਉਹਨੂੰ। ਗੁਰਮੀ, ਫੜ ਇਹਨੂੰ। ਫੜ ਇਹਨੂੰ ਗੁਰਮੀ। ਬਾਲ ਨਹੀਂ ਫੜਨੇ ਸੰਨੀ। ਬਾਲ ਨਹੀਂ ਫੜਨੇ।
ਇੱਧਰ ਨੂੰ ਲਿਆ ਖਿੱਚ ਕੇ।
ਗੁਰਮੀ ਖਿੱਚ।
ਸ਼ਾਨੀ, ਸ਼ਾਨੀ।
ਗੁੰਮੀ ਖੁਦ ਗਿਆ। ਲੰਘਦਾ।
ਖਿੱਚ, ਖਿੱਚ ਗੁਰਮੀ, ਖਿੱਚ। ਸਾਰੇ ਬਾਲ ਨਹੀਂ ਫੜਨੇ, ਤੈਨੂੰ ਮੈਂ ਕਹਿੰਦਾ ਪਹਿਲਾਂ ਕਿਹਾ। ਓਏ, ਬਾਲ ਨਹੀਂ ਫੜਨੇ ਗੁਰਮੀ। ਬਾਲ ਨਹੀਂ ਫੜਨੇ ਓਏ।
ਪਹਿਲਾਂ ਅਸੀਂ ਗੋਡਿਆਂ ਨਾਲ ਅਸੀਂ ਕਰਾਂਗੇ ਪਹਿਲਾਂ।
ਲੱਗੀ।
ਲੱਗੀ ਨਹੀਂ, ਉਹ ਦੇਖ ਲੈ ਕਿਵੇਂ ਪਿਆ।
ਚੱਕ ਕੇ ਲੈ।
ਤੂੰ ਪਰਾਂ ਹੋ ਜਾ ਗੁਰਮੀ।
ਓਏ, ਅੱਗੇ ਤੋੜਾ ਕਰ।
ਤੂੰ ਇੱਧਰ ਹੋ ਜਾ। ਤੇਰੀ ਲਵਾਵਾਂਗੇ ਉਹਦੇ ਨਾਲ, ਇੱਧਰ ਹੋ ਜਾ।
ਤੇਰੀ ਹੈ। ਲੱਗੀ ਨਹੀਂ।
ਲੱਗ ਗਈ ਬਈ। ਤੂੰ ਕੀ ਖਾਣਾ ਨਾ? ਜਾਨ ਤਾਂ ਹੀ ਤੇਰੇ ਜੰਮੀ ਵੀ ਓਏ।
ਗਊ ਦਾ ਦੁੱਧ ਪੀ ਕੇ ਆਇਆ ਇੱਕ ਗਲਾਸ। ਕੁਛ ਨਹੀਂ ਖਾ। ਲੱਗੀ। ਹਾਰ ਗਿਆ।
ਪਾਏਗਾ ਪੰਗਾ ਲੈ ਵੀ। ਬਾਲ ਨਹੀਂ ਵੱਟਣੇ ਇੱਕ ਦੂਜੇ, ਠੀਕ ਆ। ਭਾਗ ਗਿਆ ਕੰਮ ਭੈਣ ਭਾਈਆਂ ਦਾ। ਬਾਲ ਨਹੀਂ ਪੱਟਣੇ ਗੁਰਮੀ, ਬਾਲ ਨਹੀਂ ਪੱਟਣੇ, ਬਾਲ ਨਹੀਂ ਪੱਟਣੇ ਯਾਰ, ਬਾਲ ਨਹੀਂ ਫੜਨੇ।
ਉਹ ਕੁੜੇ ਕੱਢਦੇ ਯਾਰ, ਕੁੜੇ ਵੱਜਦੇ ਨੇ।
ਸਿੱਟ ਲਿਆ, ਸਿੱਟ ਲਿਆ ਵੀ, ਸਿੱਟ ਲਿਆ। ਮਾਰਨਾ ਨਹੀਂ।
ਗੁੰਮੀ ਮੇਰੇ ਨਾਲ।
ਮਾਰਨਾ ਨਹੀਂ ਹੈਗਾ।
ਮਾਰਦਾ ਨਹੀਂ ਨਾਲੇ।
ਲੱਗੀ ਟੂਈ, ਟੂਈ ਲੱਗੀ, ਟੂਈ ਲੱਗੀ। ਕੱਗੇ ਚ। ਠੀਕ ਕੀਤਾ ਉਹਦਾ ਹਾਲ।
ਚਲੋ, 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 ਚਲੋ। ਉਹ ਨਿਕਲਿਆ ਸਾਲਾ ਛੋਟਾ ਚੂਚਾ ਤੁਹਾਡੇ ਮੂਹਰੇ। ਮੁਰਗਾ ਬਣਨਾ, ਮੁਰਗਾ। ਉਹ ਤੂੰ ਕਿੱਧਰ ਵਗ ਗਿਆ? ਇੱਧਰ ਆ। ਇੱਧਰ ਨੂੰ ਜਾਣਾ, ਉੱਧਰ ਨੂੰ।
ਇੱਧਰ ਯਾਰ, ਮੈਂ ਹਾਰ ਮੰਨ ਲਈ।
ਛੇਤੀ ਹਾਰ ਮੰਨ ਗਿਆ।
ਆ ਡੱਡੂ ਵਾਲੀ ਕਰਵਾਓ।
ਓਏ, ਡੱਡੂ ਡੂਸੀ ਥੋੜੀ ਮਾਰਦੇ ਆ ਯਾਰ ਇਹ। ਉਹ ਦੇਖ ਲਓ ਸਾਨੀ, ਸਾਨੀ ਦੇਖ ਲੈ ਕਿੱਥੇ ਫਿਰਦੀ ਹੈ। ਉਹ ਮਿੱਟੀ ਕਿਉਂ ਉਠਾ ਲਿਆ ਯਾਰ, ਪਾਗਲ ਹੋ ਯਾਰ ਤੁਸੀਂ।
ਆ ਚੱਪਲ ਪਾ ਕੇ ਆਏ ਆ।
ਇੱਧਰ ਆ ਜਾ, ਇੱਧਰ ਸਾਨੀ, ਬਾਰਡਰ ਨਾ ਕ੍ਰਾਸ ਕਰ।
ਆ ਦੇਖੋ, ਨਾਰਾਜ਼ ਹੋ ਗਈ।
ਉਰੀ ਆਇਆ ਪੁੱਤ, ਬੂਟ ਬਾਅਦ ਚ ਪਾ ਲਈਂ।
ਹਾਂ, ਐਂ ਕਰਦੇ ਆ, ਐਵੇਂ ਘੁੰਮ ਕੇ ਰੋਡ ਤੱਕ ਚੱਕਰ ਲਾਈਏ। ਐਵੇਂ ਘੁੰਮ ਕੇ ਆਨੇ, ਰੋਡ ਦਾ ਇੱਕ ਚੱਕਰ ਲਾਉਂਦੇ ਆ, ਆਪਣੇ ਬੁਲਟ ਤੱਕ ਆਵਾਂਗੇ। ਹਾਂ।